ਕੌਡੀ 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 ਕੌਡੀ।
ਤੇ ਆ ਇੱਕ ਨੌਜਵਾਨ ਮੇਰੇ ਵੀ ਉਹ ਚੋਰੀ ਚੋਰੀ ਗਰਾਊਂਡ 'ਚ ਆ ਗਿਆ। ਇਹਦੇ ਮੈਂ ਮੁੱਖ ਤੋਂ ਆ ਜਿਹੜਾ ਪਰਦਾ ਆ ਉਠਾ ਦਿਆਂ। ਇਹ ਅੱਜ ਦੇ ਸਮੇਂ ਦਾ ਟੌਪਰ ਰੇਡਰ ਬੁਲਟ ਖੀਰਾ ਵਾਲੀ ਆ। ਜਿਹੜੇ ਜਿਹੜੇ ਪਿਆਰ ਕਰਦੇ ਤਾੜੀ ਮਾਰ ਕੇ ਦੱਸੋ ਜਰਾ।
ਤੇ ਥਾਰਾਂ ਦਾ ਜੇਤੂ ਆ ਮੇਰੇ ਵੀਰੋ। ਲੈ ਵੀ ਬੁਲਟ, ਮੱਥਾ ਟੇਕ ਕੇ ਰਾ ਆ ਇਧਰ ਨੂੰ, ਦੋ ਗੱਲਾਂ ਕਰੀਏ। ਇਹ ਆ ਖੀਰਾ ਵਾਲੀ ਆ ਬੁਲਟ। ਬੁਲਟ, ਕਿੰਨਾ ਸਮਾਂ ਹੋ ਗਿਆ ਕੌਡੀ ਖੇਡਦੇ ਨੂੰ?
ਪੰਜ ਛੇ ਸਾਲ ਹੋ ਗਏ ਭਾਈ।
ਪੰਜ ਛੇ ਸਾਲ ਹੋ ਗਏ ਮੁੰਡੇ ਨੂੰ ਕੌਡੀ ਦੇ ਗਰਾਊਂਡਾਂ ਦੇ ਵਿੱਚ ਬੈਲਾਂ ਪਾਉਂਦੇ। ਹੁਣ ਤੱਕ ਕੀ ਕੀ ਜਿੱਤਿਆ ਕੌਡੀ ਦੇ ਵਿੱਚੋਂ?
ਬਹੁਤ ਕੁਝ ਜਿੱਤ ਲਿਆ। ਜਦ ਸਭ ਤੋਂ ਜ਼ਿਆਦਾ ਠਾਰ ਜੋ ਜਿੱਤੀ, ਉਦੋਂ ਬਹੁਤ ਖੁਸ਼ੀ ਹੋਈ।
ਆਹ ਬਾਕੀ ਨੇਕਾ ਮੋਟਰਸਾਈਕਲ। ਕਹਿੰਦਾ ਸਭ ਤੋਂ ਵੱਡੀ ਖੁਸ਼ੀ ਹੋਈ ਦੇ ਦਿਨਾਂ ਦੇ ਕੱਪ ਤੋਂ ਜਦੋਂ ਥਾਰ ਜਿੱਤੀ। ਅੱਜ ਥਾਰ ਕਹਿੰਦੇ ਨਵੀਂ ਪੀੜ੍ਹੀ ਦੀ ਪਸੰਦ ਆ, ਤਾੜੀ ਮਾਰੋ। ਆਹ ਕਹਿੰਦੇ ਹਰਖੋ ਵਾਲੀਆਂ ਮੇਸ਼ੀ ਮੇਰੇ ਵੀਰੋ, ਛੱਤੀਵੀਆਂ ਸਿੱਖ ਗੇਮਾਂ ਦਾ ਬੈਟ ਰੇਡਰ ਤੇ ਪਰਥ ਦੇ ਕਬੱਡੀ ਕੱਪ ਦਾ ਬੈਟ ਰੇਡਰ, ਜੰਗ ਕਬੱਡੀ ਕਲੱਬ ਦਾ ਬੈਟ ਰੇਡਰ ਹਰਖੋ ਵਾਲੀਆਂ ਮੇਸ਼ੀ, ਉਹ ਸੰਧੂਆ ਉਹ ਵੀ ਗਰਾਊਂਡ 'ਚ ਉਤਰ ਆਇਆ ਤੇ
ਤੌਰ ਤੇ ਪੱਕੇ ਤੌਰ ਤੇ ਲੱਗੀ ਹੈ ਤੇ ਅਗਲੇ ਸਾਲ ਤੋਂ ਸੰਧੂਆ ਪਹਿਲੀ ਐਡ ਚੱਲ ਪਿਆ ਕਰਨੀ ਹੈ ਅੰਮ੍ਰਿਤਸਰ ਦੇ ਏਅਰਪੋਰਟ ਤੇ ਬੱਲਾ ਬਲੱਥਾਂ ਦੇ ਕੱਪ ਦੀ। ਧੰਨਵਾਦ।
ਤੇ ਇਧਰੋਂ ਕਹਿੰਦੇ ਸਿੱਖ ਗੇਮਾਂ ਤੇ ਬੈਟ ਰੇਡਰ ਬੈਟ ਜਾਫੀਆਂ ਦਾ ਸਨਮਾਨ ਸੰਧੂਆ ਕਰੀ ਕੇ ਨਾ ਤਹਿ ਦਿਲੋਂ ਧੰਨਵਾਦ ਸਾਡੇ ਭਰਾਵਾਂ ਦਾ।
ਸਾਡੇ ਐਲੀਜੈਂਸ ਗਰੁੱਪ ਵਾਲੇ ਭਰਾਵਾਂ ਦੇ ਵੱਲੋਂ ਬਲਵੀਰ ਸਿੰਘ ਪਾਲਾ ਕਬੱਡੀ ਦਾ ਕਲੋਜ਼ ਫਾਈਟਰ ਔਰ ਮੇਸ਼ੀ ਹਰਖੋ ਵਾਲੀਆ ਮੇਰੇ ਵੀ ਉਹਨਾਂ ਦੇ ਕੈਂਠਿਆਂ ਦੇ ਨਾਲ ਸਨਮਾਨ। ਇਹ ਸਿੱਖ ਖੇਡਾਂ ਦੇ ਬੈਸਟ ਖਿਡਾਰੀ ਬਣਿਆ ਮੇਰੇ ਵੀਰੋ। ਬਲਵੀਰ ਸਿੰਘ ਪਾਲੇ ਦੇ ਹੁਣ ਤੱਕ ਵੱਡੇ ਰਿਕਾਰਡ ਬੋਲਦੇ ਆ ਔਰ ਮੇਸ਼ੀ ਹਰਖੋਵਾਲ ਦੇ ਵੱਡੇ ਰਿਕਾਰਡ ਬੋਲਦੇ ਆ। ਅੱਜ ਉਹਨਾਂ ਦਾ ਸਨਮਾਨ।
ਸਾਡੇ ਵਿਕਰਮ ਚਹਿਲ ਤੇ ਗੈਰੀ ਬੜਿੰਗ ਵੱਲੋਂ ਜਿਹੜੇ ਸਨਮਾਨ ਨੇ ਸਾਡੇ ਐਨੀਜੈਂਸ ਕੰਸਲਟੈਂਟ ਵਾਲੇ ਭਰਾਵਾਂ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਕੈਂਠਿਆਂ ਦੇ ਨਾਲ ਪਾਲੇ ਜਲਾਲਪੁਰੀਏ ਦਾ ਤੇ ਮੇਸ਼ੀ ਹਰਖੋ ਵਾਲੀਏ ਦਾ ਸਿੱਖ ਗੇਮਾਂ ਦੇ ਬੈਟ ਰੇਡਰ ਤੇ ਬੈਟ ਜਾਫੀ ਦਾ ਸਨਮਾਨ। ਤਾੜੀ ਮਾਰ ਦੋ ਕੱਢ ਕੇ ਜ਼ੋਰਦਾਰ।
ਜਣਿਆ ਬੈਸਟਾਂ ਨੂੰ ਧੰਨਵਾਦ।
ਇਧਰੋਂ ਗੁਰਪ੍ਰੀਤ ਸ਼ੋਕਰ ਭਰਾ ਐਲਾਨ ਕਰਵਾਉਂਦੇ ਆ ਕਿ ਅਗਲੇ ਕਿਸੇ ਵੀ ਕੱਪ ਤੇ ਤੇ ਆਈਫੋਨ ਪੰਦਰਾਂ ਪ੍ਰੋ ਮੀਰੀ ਪੀਰੀ ਕਲੱਬ ਦੇ ਵੱਲੋਂ ਜਾਦੇ ਸਰਪੰਚ ਸੁਰਖਪੁਰੀਏ ਨੂੰ ਤੇ ਖੀਰਾਂ ਵਾਲੀਏ ਬੁਲਟ ਨੂੰ। ਤਾੜੀ ਮਾਰ ਦੋ ਜ਼ੋਰਦਾਰ। ਤਹਿ ਦਿਲੋਂ ਉਧਰੋਂ ਸਾਡੇ ਬਲਗੋਗੇ ਵਾਲੇ ਰੈ ਭਰਾ ਸਾਡਾ ਘੁੱਦਾ ਬਈ ਮੀਰੀ ਪੀਰੀ ਕਲੱਬ ਦੇ ਵੱਲੋਂ ਜਿਹੜੇ ਆਈਫੋਨਾਂ ਦੇ ਨਾਲ ਵੱਡੇ ਸਨਮਾਨ ਮੀਰੀ ਪੀਰੀ ਕਲੱਬ ਦੇ ਵੱਲੋਂ ਜਾਦੇ ਸਰਪੰਚ ਦਾ ਤੇ ਨਾਲ ਸੰਧੂਆ ਬੁਲਟ ਦਾ ਸਨਮਾਨ।
ਵਾਹ ਓਏ ਸ਼ੋਕਰ ਸਾਹਿਬ, ਗੁਰਪ੍ਰੀਤ ਸਿੰਘ ਜੀ ਸ਼ੋਕਰ ਸਾਹਿਬ ਮਾਣ ਨੇ ਸਾਡੀ ਜ਼ਿੰਦਗੀ ਦਾ। ਬੁਲਟ ਤੇ ਜਾਦੇ ਦਾ ਆਈਫੋਨਾਂ ਦੇ ਨਾਲ ਸਨਮਾਨ ਹੋਊ। ਲਵੀ ਗਰਾਊਂਡ।
ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।